ਦਸੰਬਰ ਦਿਨ ਸ਼ੁੱਕਰਵਾਰ ਨੂੰ ਤੁਹਾਨੂੰ ਲੈ ਕੇ ਪਹੁੰਚ ਗਏ ਹਾਂ ਜੀ ਸਬਜ਼ੀ ਮੰਡੀ। ਸੁਬਾਹ ਸੁਬਾਹ ਠੰਡ ਵੀ ਕਾਫੀ ਵਧੀ ਹੋਈ ਹੈ ਤੇ ਸਬਜ਼ੀਆਂ ਦੇ ਰੇਟ ਵੀ ਕਾਫੀ ਵਧੇ ਘਟੇ ਆ। ਪਹਿਲਾਂ ਤਾਂ ਜਿਹੜਾ ਤੁਸੀਂ ਵੀਡੀਓ ਨੂੰ ਇੰਨਾ ਲਾਈਕ ਤੇ ਸ਼ੇਅਰ ਕਰਕੇ ਹੁੰਗਾਰਾ ਦਿੰਦੇ ਹੋ, ਉਸ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਤੁਹਾਡੇ ਇਸ ਹੁੰਗਾਰੇ ਦੇ ਬਦੌਲਤ ਹੀ ਅਸੀਂ ਸਬਜ਼ੀ ਮੰਡੀ ਦੇ ਰੇਟਾਂ ਦੀ ਜਿਹੜੀ ਸਹੀ ਜਾਣਕਾਰੀ ਆ ਉਹ ਆਪਣੇ ਲੋਕਾਂ ਤੱਕ ਘਰ ਘਰ ਪਹੁੰਚਦੀ ਕਰ ਪਾਉਂਦੇ ਆ ਜੀ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਗੱਲ ਸ਼ੁਰੂ ਕਰਨ ਲੱਗੇ ਹਾਂ ਪਿਆਜ਼ ਤੋਂ। ਪਿਆਜ਼ ਦਾ ਰੇਟ ਪਿਛਲੇ ਹਫ਼ਤੇ ਦੀ ਤਰ੍ਹਾਂ ਟਿਕਿਆ ਹੋਇਆ ਜੀ। ਪਿਆਜ਼ 38, 40, 42, 45 ਤੱਕ ਪ੍ਰਤੀ ਕਿਲੋ ਵਿਕਿਆ ਜੀ ਅੱਜ ਸਬਜ਼ੀ ਮੰਡੀ 'ਚ। ਪਿਛਲੇ ਹਫ਼ਤੇ ਵਾਲਾ ਹੀ ਜਿਹੜਾ ਰੇਟ ਪਿਆਜ਼ ਦਾ ਰਿਹਾ, ਨਾ ਵਧਿਆ ਨਾ ਘਟਿਆ। ਇਸ ਤੋਂ ਇਲਾਵਾ ਮਟਰ ਦਾ ਰੇਟ ਥੋੜ੍ਹਾ ਜਿਹਾ ਵਧਿਆ ਜੀ ਅੱਜ। ਮਟਰ ਅੱਜ 60 ਤੋਂ ਲੈ ਕੇ 65 ਤੱਕ ਪ੍ਰਤੀ ਕਿਲੋ ਵਿਕਿਆ ਜੀ ਸਬਜ਼ੀ ਮੰਡੀ 'ਚ। ਪਿਛਲੇ ਹਫ਼ਤੇ ਥੋੜ੍ਹਾ ਜਿਹਾ ਰੇਟ ਡਾਊਨ ਸੀ, ਪਰ ਅੱਜ ਜਿਹੜਾ ਮਟਰ ਦਾ ਤਾਜ਼ਾ ਰੇਟ ਉਹ ਜੀ 60 ਤੋਂ ਲੈ ਕੇ 65 ਤੱਕ ਪ੍ਰਤੀ ਕਿਲੋ ਮਟਰ ਵਿਕਿਆ ਜੀ। ਗਾਜਰ ਦਾ ਰੇਟ ਕਾਫੀ ਡਾਊਨ ਹੋਇਆ ਜੀ। ਗਾਜਰ ਅੱਜ 14 ਤੋਂ ਲੈ ਕੇ 15, 16 ਤੱਕ ਪ੍ਰਤੀ ਕਿਲੋ ਵਿਕੀ ਹੈ ਜੀ। ਪਿਛਲੇ ਹਫ਼ਤੇ ਨਾਲੋਂ ਜਿਹੜਾ ਰੇਟ ਗਾਜਰ ਦਾ ਉਹ ਡਾਊਨ ਹੋਇਆ ਜੀ। ਰੇਟ ਗਾਜਰ ਦਾ 14, 15, 16, 17 ਤੱਕ ਪ੍ਰਤੀ ਕਿਲੋ ਰਿਹਾ। ਗੋਭੀ ਦਾ ਰੇਟ ਜੀ ਘਟ ਕੇ ਫੇਰ ਵਧਿਆ ਜੀ ਅੱਜ। ਗੋਭੀ ਅੱਜ 35 ਤੋਂ ਲੈ ਕੇ 40 ਤੱਕ ਪ੍ਰਤੀ ਕਿਲੋ ਵਿਕ ਗਈ ਜੀ। ਪਿਛਲੇ ਹਫ਼ਤੇ ਗੋਭੀ 28 ਤੋਂ 30 ਵਿਕੀ ਸੀ, ਪਰ ਅੱਜ ਰੇਟ ਗੋਭੀ ਦਾ 35 ਤੋਂ 40 ਪ੍ਰਤੀ ਕਿਲੋ ਰਿਹਾ ਜੀ। ਹਰੀ ਮਿਰਚ ਦਾ ਰੇਟ ਪਿਛਲੇ ਹਫ਼ਤੇ ਨਾਲੋਂ ਥੋੜ੍ਹਾ ਜਿਹਾ ਵਧਿਆ ਜੀ। ਹਰੀ ਮਿਰਚ ਅੱਜ 30 ਤੋਂ ਲੈ ਕੇ 35 ਤੱਕ ਪ੍ਰਤੀ ਕਿਲੋ ਵਿਕੀ ਹੈ ਜੀ ਸਬਜ਼ੀ ਮੰਡੀ 'ਚ। ਜਿਹੜਾ ਹਰੀ ਮਿਰਚ ਦਾ ਰੇਟ ਪਿਛਲੇ ਹਫ਼ਤੇ ਦੇ ਮੁਕਾਬਲੇ ਥੋੜ੍ਹਾ ਜਿਹਾ ਹਾਈ ਹੋਇਆ ਜੀ। ਮੂਲੀ ਮੰਦੇ 'ਚ ਹੀ ਚੱਲ ਰਹੀ ਹੈ ਜੀ। ਮੂਲੀ 5 ਤੋਂ ਲੈ ਕੇ 7 ਤੱਕ ਪ੍ਰਤੀ ਕਿਲੋ ਵਿਕ ਰਹੀ ਜੀ ਸਬਜ਼ੀ ਮੰਡੀ 'ਚ। ਜਿਹੜਾ ਮੂਲੀ ਦਾ ਰੇਟ ਉਹ ਡਾਊਨ ਹੀ ਚੱਲ ਰਿਹਾ ਕਾਫੀ ਹਫ਼ਤਿਆਂ ਦਾ। ਇਸ ਤੋਂ ਇਲਾਵਾ ਗੱਲ ਕਰਦੇ ਹਾਂ ਜੀ ਆਪਾਂ ਟਮਾਟਰ ਦੀ। ਟਮਾਟਰ ਦਾ ਰੇਟ ਪਿਛਲੇ ਹਫ਼ਤੇ ਨਾਲੋਂ ਘਟਿਆ ਜੀ। ਅੱਜ ਟਮਾਟਰ 35 ਤੋਂ ਲੈ ਕੇ 40 ਤੱਕ ਪ੍ਰਤੀ ਕਿਲੋ ਵਿਕਿਆ ਜੀ ਸਬਜ਼ੀ ਮੰਡੀ 'ਚ। ਪਿਛਲੇ ਹਫ਼ਤੇ ਥੋੜ੍ਹਾ ਜਿਹਾ ਰੇਟ ਹਾਈ ਸੀ, ਪਰ ਅੱਜ 35 ਤੋਂ 40 ਟਮਾਟਰ ਵਿਕਿਆ ਜੀ ਸਬਜ਼ੀ ਮੰਡੀ 'ਚ। ਅੱਜ ਦਾ ਰੇਟ।